ਕਰਦਾ ਇਹ ਮੇਰਾ ਮੁੰਡਾ ਕੋਮਾ 'ਚ ਪਿਆ, ਇਹਦੀ ਹੱਡੀ ਪੈਣੀ ਹੈ। ਡਾਕਟਰ ਸਾਹਿਬ ਨੇ ਲੱਖ ਰੁਪਇਆ ਮੰਗਿਆ ਜੀ। ਤੁਹਾਡੀ ਸਹਾਇਤਾ ਨਾਲ ਮੇਰੀ ਜਿਹੜੀ ਉਹ ਜਾਇਦਾਦ ਸੀਗੀ, ਉਹ ਵੀ ਵਿਕ ਚੁੱਕੀ ਜੀ। ਰੋਟੀ ਦਾ ਬਹੁਤ ਔਖਾ ਜੀ। ਮੇਰਾ ਪੋਤਾ ਬੇਬਰ ਕਰਦਾ ਮੈਂ ਦੱਸ ਕਿੱਥੋਂ ਜੀ ਦਵਾਵਾਂ। ਜੇ ਮੇਰੀ ਮਦਦ ਕਰ ਦਿਓ ਜੀ, ਹੱਡੀ ਪਵਾਉਣਾ, ਵੱਧ ਤੋਂ ਵੱਧ ਜੀ ਮੇਰੀ ਮਦਦ ਕਰ ਦਿਓ, ਤੁਹਾਡੇ ਰੱਖਣ ਨਹੀਂ ਹੈ ਜੀ। ਤੁਹਾਡਾ ਸਾਰੀ ਉਮਰ ਦੇਣ ਦੇ ਨਹੀਂ ਸਕਦਾ ਜੀ, ਜੇ ਇੰਨੀ ਮੇਰੀ ਸਹਾਇਤਾ ਕਰ ਦਿਓ ਜੀ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਮੈਂ ਬੇਨਤੀ ਕਰਦਾ ਜੀ ਸਾਰਿਆਂ ਨੂੰ, ਬਾਹਰਲਿਆਂ ਨੂੰ ਵੀ ਜੋ ਮੇਰੀ ਮਦਦ ਕਰਨੀ ਹੈ। ਮੈਂ ਬਹੁਤ ਦੁਖੀ ਹਾਂ, ਅਨਪੜ੍ਹ ਬੰਦਾ ਜੀ ਮੈਂ। ਪਿੰਡ ਤੋਂ ਪੁੱਛਿਆ ਜਾਵੇ ਜੀ। ਮੇਰੇ ਤੇ ਬਹੁਤ ਦੁੱਖ ਪੈ ਗਿਆ ਜੀ, ਮੇਰਾ ਪੁੱਤ ਚਲਿਆ ਗਿਆ। ਜਿਹੜਾ ਥੋੜ੍ਹਾ ਪੈਸਾ ਸੀਗਾ, ਉਹ ਵੀਡੀਓ ਪਾਈ ਸੀ, ਬਹੁਤ ਮੈਨੂੰ ਪੈਸਾ ਦਿੱਤਾ ਜੀ, ਮਦਦ ਕਰੀ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਹੁਣ ਮੇਰੇ ਕੋਲੇ ਬਹੁਤ ਮੈਂ ਜੀ ਪੈਸਾ ਦੇਣਾ, ਮੈਂ ਬੂਕਾ ਦਾ ਸਾਰਾ ਕੁਝ ਸਾਂਭਦਾ ਜੀ। ਛੋਟੇ ਮੁੰਡੇ ਦਾ ਫੋਨ ਨੰਬਰ ਜੀ ਆ, ਇਹ ਮੇਰਾ ਜੀ। ਤੁਸੀਂ ਜੋ ਕੁਛ ਕਰ ਸਕਦੇ ਹੋ ਜੀ, ਇਸ ਨੰਬਰ 'ਤੇ ਫੋਨ ਕਰਕੇ ਪੁੱਛ ਕੇ, ਭਾਵੇਂ ਪਿੰਡ ਵਾਲਿਆਂ ਨੂੰ ਪੁੱਛ ਸਕਦੇ ਹੋ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੁਹਾਡੇ ਰੱਖਣ ਦਾ ਹੀ ਹੈ ਜੀ, ਹੋਰ ਮੇਰਾ ਕੁਛ ਨਹੀਂ ਬਣ ਸਕਦਾ। ਮਦਦ ਕੀਤੀ ਜਾਵੇ ਜੀ ਮੇਰੀ, ਜਿੰਨੀ ਹੋ ਸਕਦੀ ਹੈ ਜੀ। ਹੱਥ ਜੋੜ ਕੇ ਜੀ ਬੇਨਤੀ ਹੈ ਜੀ ਤੁਹਾਨੂੰ।
ਜੋ ਮੈਨੂੰ ਪਹਿਲਾਂ ਪੈਸਾ ਪਾਇਆ ਸੀ, ਉਹ ਮੇਰੇ ਹੱਥ ਪੱਲੇ ਨਹੀਂ ਆਇਆ।
ਜਦੋਂ ਮੈਨੂੰ ਪਹਿਲਾਂ ਮੇਰੀ ਮਦਦ ਕਰੀ ਹੈ ਜੀ, ਉਹ ਹੱਥ ਪੱਲੇ ਜੀ ਕੁਝ ਨਹੀਂ ਆਇਆ, ਸਾਰਾ ਕੁਝ ਲੈ ਗਏ ਜੀ। ਮੈਂ ਬਹੁਤ ਦੁਖੀ ਹਾਂ। ਮੇਰਾ ਛੋਟਾ ਮੁੰਡਾ ਸਾਂਭਦਾ ਸਰਬਜੀਤ ਸਿੰਘ, ਉਹਦਾ ਨੰਬਰ ਵੀ ਹੈ ਜੀ ਆਹ ਗੂਗਲ ਪੇ ਤੇ ਮੇਰਾ ਨੰਬਰ ਵੀ ਹੈ ਜੀ ਉਤਲਾ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਉਹ ਨਾ ਪਹਿਲਾਂ ਵਾਲੀ ਵੀਡੀਓ ਤੇ ਪੈਸੇ ਨਾ ਪਾਈ ਜਾਣ। ਹੁਣ ਆਹ ਮੇਰਾ ਜੀ, ਜੇ ਤੁਸੀਂ ਮੇਰਾ ਗੁਜ਼ਾਰਾ ਚਲਾ ਸਕਦੇ ਹੋ, ਤੁਹਾਡੇ ਸਾਰੀ ਉਮਰ ਦੇਣ ਲਈ ਦੇ ਸਕਦਾ ਜੀ। ਮੈਂ ਬੇਨਤੀ ਕਰਦਾ ਜੀ ਸਾਰਿਆਂ ਨੂੰ, ਕਰਦਾ ਜੀ, ਜੋ ਮੇਰੀ ਸੁਣ ਸਕਦੇ ਹੋ। ਮੇਰਾ ਕੋਰਟ ਕਚਹਿਰੀਆਂ 'ਚ ਬਹੁਤ ਕੁਛ ਕਰੀ ਜਾਂਦੀ ਹੈ ਜੀ। ਮੈਂ ਕੀ ਕਰ ਸਕਦਾ ਜੀ? ਮੈਂ ਤੁਹਾਡੇ ਰੱਖਣ ਦਾ ਜੀ। ਤੁਸੀਂ ਪੁੱਛ ਵੀ ਸਕਦੇ ਹੋ ਪਿੰਡ ਵਾਲਿਆਂ ਤੋਂ ਵੀ ਵਾਕਈ ਇਹਦੇ 'ਤੇ ਬਿਪਤਾ ਪਈ ਹੈ ਕਿ ਨਹੀਂ ਪਈ। ਮੈਂ ਅਨਪੜ੍ਹ ਬੰਦਾ ਜੀ, ਅਤੇ ਮੈਂ ਹੋਰ ਕੀ ਕਰ ਸਕਦਾ ਜੀ? ਤੁਹਾਡੇ ਸਹਾਰੇ ਜਿਉ ਸਕਦਾ ਜੀ। ਤੁਹਾਨੂੰ ਬੇਨਤੀ ਹੈ ਜੀ ਹੱਥ ਜੋੜ ਕੇ। ਪਹਿਲੇ ਵੀਡੀਓ 'ਚ ਪੈਸਾ ਪਾਇਆ ਸੀ ਜੀ, ਉਹਨਾਂ ਨੇ ਆਪਦਾ ਖਾਤਾ ਨੰਬਰ ਦਿੱਤਾ ਸੀ, ਉਹ ਫੋਨ ਨੰਬਰ ਦਿੱਤਾ ਸੀ ਜੀ ਉਹਨੇ। ਮੈਂ ਹੁਣ ਇਹੀ ਬੇਨਤੀ ਕਰਦਾ, ਜੋ ਕਿਸੇ ਨੇ ਮੇਰੀ ਮਦਦ ਕਰਨੀ ਹੈ, ਆਹ ਨੰਬਰ ਮੇਰੇ ਕੋਲੇ ਹੈਗੇ, ਮੇਰੇ ਪੁੱਤ ਦਾ ਹੈਗਾ, ਜੋ ਉਸ ਵੀਡੀਓ 'ਚੋਂ ਪੈਸਾ ਤੁਸੀਂ ਹੁਣ ਪਾਉਣਾ ਬੰਦ ਕਰ ਦਿਓ। ਇਸ ਜਿਹੜੇ ਨੰਬਰ ਹੈ ਅਤੇ ਵੀਡੀਓ ਨੰਬਰ ਹੈ, ਗੂਗਲ ਪੇ, ਇਹਨਾਂ 'ਤੇ ਪੈਸੇ ਪਾਇਓ, ਜਿੰਨੀ ਮਦਦ ਕਰ ਸਕਦੇ ਹੋ। ਬਾਕੀ ਮੈਨੂੰ ਪੁੱਛ ਸਕਦੇ ਹੋ, ਪਿੰਡਾਂ ਨੂੰ ਪੁੱਛ ਸਕਦੇ ਹੋ ਵੀ ਸੱਚ ਹੈ ਕਿ ਝੂਠ ਹੈ।
ਮੇਰਾ ਪੁੱਤ ਮੁੱਕ ਗਿਆ ਜੀ। ਇੱਕ ਕੋਰਟ ਕਚਹਿਰੀਆਂ 'ਚ ਮੇਰੇ ਤੇ ਕਰਦੀ ਫਿਰਦੀ ਹੈ ਜੀ ਕਾਰਵਾਈਆਂ, ਮੈਨੂੰ ਕੋਰਟ ਕਚਹਿਰੀਆਂ 'ਚ ਖਿੱਚਦੀ ਫਿਰਦੀ ਹੈ ਜੀ। ਮੈਂ ਅੱਗੇ ਜੀ ਵਕਤਾਂ ਦਾ ਮਾਰਿਆ ਪਿਆ, ਮੇਰਾ ਪੁੱਤ ਇੱਥੋਂ ਡੈਥ ਹੋ ਕੇ ਚਲਿਆ ਗਿਆ ਜੀ, ਉਹੀ ਦੁੱਖ ਨਹੀਂ ਝੱਲੀਦਾ, ਅਜੇ ਮੈਨੂੰ ਹੈਰਾਨ ਕਰਦੀ ਫਿਰਦੀ ਹੈ ਕਚਹਿਰੀਆਂ 'ਚ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਮੇਰੀ ਮਦਦ ਕਰ ਸਕਦੇ।